ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਕੱਲ੍ਹ ਦਾ ਅੱਡੀਆਂ ਦੀ ਪ੍ਰੋਬਲਮ ਸਭ ਨੂੰ ਆਉਂਦੀ ਆ, ਮੈਨੂੰ ਵੀ ਆਈ ਸੀ, 15-20 ਦਿਨ ਹੋ ਗਏ। ਅਤੇ ਅਸੀਂ ਡਾਕਟਰ ਤਾਂ ਹੈ ਨਹੀਂ, ਪਰ ਹੈ ਨਾ ਆਪਣੇ ਐਕਸਪੀਰੀਅੰਸ ਨਾਲ ਤੁਹਾਨੂੰ ਵੀਡੀਓ ਬਣਾ ਕੇ ਦੱਸ ਰਹੇ ਹਾਂ। ਪਹਿਲਾਂ ਸਾਨੂੰ ਫਿਕਰ ਹੋ ਗਿਆ ਜਦੋਂ ਐਵੇਂ ਇੱਕਦਮ ਹੀ ਅੱਡੀ ਦੁਖਣ ਲੱਗ ਗਈ ਅਤੇ ਆਹ ਵਾਲੀ ਅੱਡੀ ਇੱਥੋਂ ਦੁਖਣ ਲੱਗ ਗਈ, ਆਹ ਵਾਲੀ, ਅਤੇ ਦਰਦ ਇੱਥੇ ਨੂੰ ਜਾ ਰਿਹਾ ਸੀ। ਜਦੋਂ ਅਸੀਂ ਡਾਕਟਰ ਨੂੰ ਪੁੱਛਿਆ ਤਾਂ ਉਹ ਕਹਿੰਦੇ ਨਾ ਵੀ ਇਹਦੀ ਨਾਲ ਜਿਹੜੀ ਹੱਡੀ ਆ ਉਹ ਵੱਧ ਰਹੀ ਆ, ਅਤੇ ਕੋਈ ਕਹੇ ਯੂਰਿਕ ਐਸਿਡ ਵੱਧ ਰਿਹਾ।
ਹਾਂ, ਲੋਕ ਕਿੰਨੀਆਂ ਉਹ ਕਰ ਰਹੇ ਸੀ।
ਫਿਰ ਬਾਕੀ ਦਿਨ ਅਸੀਂ ਲੋਕਾਂ ਨੂੰ ਪੁੱਛਿਆ, ਕਹਿੰਦੇ ਦਾਲਾਂ ਛੱਡ ਦਿਓ, ਚਣੇ ਛੱਡ ਦਿਓ, ਆਹ ਛੱਡ ਦਿਓ, ਆਹ ਛੱਡ ਦਿਓ। ਫਿਰ ਨਾ ਅਸੀਂ ਡਰ ਗਏ, ਫਿਰ ਅਸੀਂ ਅੱਡੀ ਦਾ ਵੀ ਨਹੀਂ ਕਰਿਆ, ਕਹਿੰਦੇ ਆਪਰੇਸ਼ਨ ਵਗੈਰਾ ਹੋਊਗਾ ਐਵੇਂ।
ਨਵਾਂ ਬੰਦਾ ਨਵਾਂ ਰੀਜ਼ਨ ਦੱਸਦਾ ਸੀ, ਗੰਦੇ ਤੋਂ ਗੰਦੇ ਰੀਜ਼ਨ ਸੀ।
ਹਾਂ, ਜਦੋਂ ਨਾ ਅਸੀਂ ਆ ਨੀਚੇ ਤੁਰਦੇ ਸੀ, ਟਸ ਟਸ ਹੁੰਦਾ ਸੀ ਐਵੇਂ ਜਿਵੇਂ ਸੱਟ ਲੱਗੀ ਆ, ਤੁਰਿਆ ਨਹੀਂ ਸੀ ਜਾਂਦਾ, ਖੜ੍ਹੇ ਵੀ ਨਹੀਂ ਸੀ ਹੋਇਆ ਜਾਂਦਾ। ਫਿਰ ਅਸੀਂ ਨਾ ਨੈੱਟ ਤੋਂ ਦੇਖਿਆ ਅਤੇ ਨੈੱਟ ਤੋਂ ਦੇਖਿਆ ਵੀ ਅੱਡੀ ਦਾ ਕੱਢ ਕੇ ਵੀ ਇਹ ਕਿਉਂ ਪ੍ਰੋਬਲਮ ਆ, ਕੀ ਇਲਾਜ ਆ। ਅਤੇ ਉਹਨਾਂ ਨੇ ਸਾਨੂੰ ਦੱਸਿਆ ਵੀ ਇਹ ਨਾ ਬੈ ਨਾਲ ਹੁੰਦਾ, ਜੇ ਆਪਾਂ ਕੋਈ ਵੀ ਬੈ ਵਾਲੀ ਚੀਜ਼ ਖਾ ਲੈਂਦੇ ਹਾਂ, ਕੋਈ ਵੀ ਰੀਜ਼ਨ ਹੋ ਸਕਦਾ, ਜਾਂ ਜ਼ਿਆਦਾ ਖੜ੍ਹੇ ਹੋਣ ਨਾਲ ਵੀ ਹੁੰਦਾ, ਜਿਵੇਂ ਆਪਾਂ ਜ਼ਿਆਦਾ ਦੇਰ ਖੜ੍ਹੇ ਰਹਿੰਦੇ ਹਾਂ, ਕੰਮ ਕਰਨਾ, ਜ਼ਿਆਦਾ ਭੱਜ ਦੌੜਨਾ ਵੀ ਅੱਡੀ ਦੁਖਣ ਲੱਗ ਜਾਂਦੀ ਆ।
ਕੰਮ ਕਰਨ ਨਾਲ।
ਉਹਨਾਂ ਨੂੰ ਨਾ ਅਸੀਂ ਉੱਥੇ ਐਕਸਰਸਾਈਜ਼ ਦੇਖੀ, ਉਹਨਾਂ ਨੇ ਕਿਹਾ ਵੀ ਤੁਹਾਡਾ ਹਫ਼ਤੇ ਦੇ ਵਿੱਚ ਵਿੱਚ ਫਰਕ ਪੈ ਜੂਗਾ ਅੱਡੀ ਦਾ, ਐਕਸਰਸਾਈਜ਼ ਕਰੋ। ਫਿਰ ਅਸੀਂ ਉਹੀ ਐਕਸਰਸਾਈਜ਼ ਸ਼ੁਰੂ ਕਰ ਲਈਆਂ, ਉਹਦੇ ਨਾਲ ਮੇਰੀ ਹੁਣ ਅੱਡੀ ਬਿਲਕੁਲ ਠੀਕ ਆ। ਜਿਨ੍ਹਾਂ ਦੀ ਵੀ ਕੋਈ ਜਿਵੇਂ ਆਸ ਪੜੋਸ ਦੀ ਰਿਸ਼ਤੇਦਾਰੀਆਂ 'ਚ ਜਿਹਦੀ ਵੀ ਕਿਸੇ ਦੀ ਅੱਡੀ ਦੁਖਦੀ ਆ, ਤੁਸੀਂ ਉਹਨਾਂ ਨੂੰ ਦੱਸ ਸਕਦੇ ਹੋ ਸਾਰਾ। ਹਾਂਜੀ, ਫਿਰ ਅਸੀਂ ਨਾ ਨੈੱਟ 'ਤੇ ਦੇਖੀ ਐਕਸਰਸਾਈਜ਼, ਫਿਰ ਅਸੀਂ ਉਹੀ ਐਕਸਰਸਾਈਜ਼ ਕੀਤੀਆਂ। ਤੁਹਾਨੂੰ ਅਸੀਂ ਦੱਸਦੇ ਹਾਂ ਜਿਹਦੇ ਜਿਹਦੇ ਵੀ ਪੈਰ ਦੁਖਦੇ, ਇਹ ਐਕਸਰਸਾਈਜ਼ ਗੋਡਿਆਂ ਲਈ ਵੀ ਨੇ, ਜਿਨ੍ਹਾਂ ਦੀ ਗੋਡਿਆਂ ਦੁਖਣ ਦੀ ਐਵੇਂ ਪ੍ਰੋਬਲਮ ਸ਼ੁਰੂ ਹੋ ਰਹੀ ਹੈ, ਯਾਨੀ ਲੈਗ ਵਿੱਚ ਪਿੰਜਣੀਆਂ 'ਚ ਦਰਦ ਹੋ ਰਿਹਾ, ਉਹਦੇ ਵਾਸਤੇ ਵੀ ਆ। ਅਤੇ ਫਿਰ ਦੇਖੋ ਉੱਥੇ ਨਾ ਕਮੈਂਟ ਵਿੱਚ ਲਿਖਣ ਲੱਗ ਜਾਂਦੇ ਆ, ਓਕੇ ਡਾਕਟਰ ਸਾਹਿਬ ਓਕੇ। ਅਸੀਂ ਡਾਕਟਰ ਨਹੀਂ ਗੇ, ਅਸੀਂ ਤਾਂ ਆਪਦਾ ਇਕੱਲਾ ਐਕਸਪੀਰੀਅੰਸ ਦੱਸ ਰਹੇ ਹਾਂ।
ਹੈਗੇ ਹੋ, ਹੈਗੇ ਹੋ। You are ਹੈਗੇ ਹੋ।
ਅਤੇ ਜਿਹੜਾ ਮੈਂ ਦੇਖੋ ਜਿਹੜੀ ਵੀ ਅਸੀਂ ਰੀਲ ਪਾਉਂਦੇ ਹਾਂ, ਐਵੇਂ ਕੋਈ ਵੀ ਵੀਡੀਓ ਪਾਉਂਦੇ ਹਾਂ, ਉਹ ਗਲਤ ਨਹੀਂ ਪਾਉਂਦੇ, ਜਿਹੜੀ ਸਾਡੀ ਐਕਸਪੀਰੀਅੰਸ ਕੀਤਾ ਹੁੰਦਾ ਚੀਜ਼ ਨਾਲ ਅਸੀਂ ਉਹੀ ਦੱਸਦੇ ਹਾਂ ਸਾਰਿਆਂ ਨੂੰ।
ਇੱਕ ਵਾਰ ਸਭ ਤੋਂ ਮਤਲਬ ਜਿਹੜੀ ਸਭ ਤੋਂ ਚੜ੍ਹਾਈ ਵਾਲੀ ਜਿਹੜੀ ਉਹ ਸੀ, ਜਦ ਆਈ ਫਲੂ ਚੱਲਿਆ ਸੀ, ਉਹ ਦੱਸ ਦਿਓ।
ਹਾਂ ਹਾਂ, ਜਦੋਂ ਆਈ ਫਲੂ ਚੱਲਿਆ ਸੀ, ਅਸੀਂ ਦੱਸਿਆ ਸੀ ਨਾ ਵੀ ਨਾ ਡਾਕਟਰਾਂ ਦੇ ਫਿਰੋ, ਵੀ ਠੰਡੇ ਬਰਫ਼ ਵਾਲੇ ਪਾਣੀ ਦੀਆਂ ਪੱਟੀਆਂ ਰੱਖ ਲਓ। ਅਤੇ ਉਹ ਲੋਕਾਂ ਨੇ ਮੇਰਾ ਬਹੁਤ thank you ਕੀਤਾ ਸੀ ਬਹੁਤ। ਮੈਂ ਉੱਥੇ ਡਾਕਟਰ ਦੇ ਵੀ ਖੜ੍ਹ ਕੇ ਉੱਥੇ ਦੱਸ ਕੇ ਆਈ, ਮੈਂ ਕਿਹਾ ਐਵੇਂ ਰੱਖ ਲਓ, ਕੀ ਉਹ ਕਰਦੇ ਹੋ। ਅਤੇ ਬਾਕੀ ਇਹ ਨਾ ਤੁਸੀਂ ਹੁਣ ਦੇਖਣਾ ਐਕਸਰਸਾਈਜ਼, ਤੁਸੀਂ ਕਿਸੇ ਦੀਆਂ ਵੀ ਤੁਹਾਡੇ ਘਰ 'ਚੋਂ ਦੁਖਦੀਆਂ ਨੇ, ਗੁਆਂਢ 'ਚੋਂ ਦੁਖਦੀਆਂ ਨੇ ਵੀ ਅੱਡੀਆਂ।
ਮੈਂ ਡਾਕਟਰ ਦੇ ਜਾ ਕੇ ਦੱਸ ਕੇ ਜਿਹੜੇ ਮਰੀਜ਼ ਵੀ ਜਾਂਦਾ, ਉਹ ਕਹਿੰਦਾ ਭੈਣ ਜੀ ਨਾ
ਨਾ ਨਹੀਂ, ਅਸੀਂ ਤਾਂ ਬੁਖਾਰ ਦੀ ਦਵਾਈ ਲੈਣ ਗਏ ਸੀ। ਉੱਥੇ ਅੱਖਾਂ ਵਾਲੇ ਇੰਨੇ ਮਰੀਜ਼ ਬੈਠੇ ਸੀਗੇ। ਮੈਂ ਉਹਨਾਂ ਨੂੰ ਦੱਸਿਆ ਤਿੰਨ ਚਾਰ ਨੂੰ, ਮੈਂ ਕਿਹਾ ਐਵੇਂ ਪੱਟੀਆਂ ਰੱਖ ਲਓ, ਇੱਥੇ ਬੈਠੀ ਰੱਖ ਲਓ ਠੰਡੇ ਪਾਣੀ ਦੀਆਂ ਪੱਟੀਆਂ, ਹੁਣੇ ਆਰਾਮ ਆ ਜਾਊਗਾ ਅੱਖਾਂ ਨੂੰ ਤੁਹਾਡੀਆਂ ਨੂੰ। ਕਿੰਨਿਆਂ ਨੇ thank you ਕੀਤਾ ਸੀ ਮੇਰਾ, ਹਨਾ?
ਹਾਂ।
ਚਲੋ ਹੁਣ ਆ ਵੀ ਤੁਹਾਨੂੰ ਦੱਸਦੇ ਹਾਂ ਪਹਿਲੀ ਐਕਸਰਸਾਈਜ਼ ਆ। ਤੇ ਇੱਕ ਪੈਰ ਨੂੰ ਨਾ ਐਵੇਂ ਦੇਖੋ ਇੱਧਰ ਇਸ ਤਰ੍ਹਾਂ, ਐਵੇਂ ਇੱਧਰ ਜ਼ੋਰ ਨਾਲ ਅੱਗੇ ਕਰਨਾ, ਇੱਕ ਨੂੰ ਇਸ ਤਰ੍ਹਾਂ ਕਰਨਾ। ਇਹ 10 ਵਾਰੀ ਕਰਨੀ ਹੈ ਦੇਖੋ। ਫਿਰ ਇੱਧਰਲੇ ਪੈਰ ਨੂੰ ਇਸ ਤਰ੍ਹਾਂ ਅੱਗੇ ਨੂੰ ਖਿੱਚਣਾ, ਇਸ ਤਰ੍ਹਾਂ ਪਿੱਛੇ ਨੂੰ, ਐਂ ਜ਼ੋਰ ਨਾਲ, ਜਿੰਨਾ ਜ਼ੋਰ ਨਾਲ ਹੋ ਸਕੇ ਐਵੇਂ। ਇੱਕ ਪੈਰ ਅੰਦਰ ਨੂੰ ਖਿੱਚਣਾ, ਇੱਕ ਪੈਰ ਨੂੰ। ਆਹ ਦੇਖੋ, ਇਹਨਾਂ ਨੂੰ ਆਪਾਂ 20 ਟਾਈਮ ਕਰਨਾ, ਠੀਕ ਹੈ? ਤੇ ਫਿਰ ਲੌਂਗ ਬਣ ਗਈ, ਅਸੀਂ 20 ਟਾਈਮ ਕਰਕੇ ਦਿਖਾਈ। ਫਿਰ ਦੇਖੋ ਆਪਣੀਆਂ ਜਿਹੜੀਆਂ ਉਂਗਲੀਆਂ ਨੇ ਇਹਨਾਂ 'ਤੇ ਆਪਣਾ ਕੰਟਰੋਲ ਹੋਣਾ ਚਾਹੀਦਾ, ਐਵੇਂ ਇਕੱਲੀਆਂ ਉਂਗਲੀਆਂ ਨੂੰ ਕਰਨਾ ਐਵੇਂ 20 ਟਾਈਮ। ਫਿਰ ਦੇਖੋ ਇਸ ਤਰ੍ਹਾਂ ਵੀ 20 ਟਾਈਮ, ਫਿਰ ਇਸ ਤਰ੍ਹਾਂ 20 ਟਾਈਮ।
ਇੱਕ ਆਹ ਵੀ ਦਿਖਾ ਦਿਓ।
ਫਿਰ ਨਾ ਉਹਨਾਂ ਨੇ ਕਿਹਾ ਸੀ ਵੀ ਤੁਹਾਡੇ ਘਰੇ ਜਿਸ ਤਰ੍ਹਾਂ ਬੇਲਣ ਵਗੈਰਾ ਹੋਵੇ, ਦੱਸਿਆ ਸੀਗਾ, ਉਹ ਸਾਡੇ ਘਰੇ ਬੇਲਣ ਤਾਂ ਹੈ ਨਹੀਂ ਸੀ। ਇਹ ਫਰੈਸ਼ ਰੈਪਰ ਨਹੀਂ ਜਿਹੜਾ ਹੁੰਦਾ।
ਬੇਲਣ ਤਾਂ ਹੈਗੇ ਘਰੇ, ਪਰ ਬੇਲਣ ਥੋੜੀ ਯੂਜ਼ ਕਰਾਂਗੇ।
ਨਹੀਂ ਬੇਲਣ ਫਿਰ ਉਹ ਤਾਂ ਅਸੀਂ ਰੋਟੀਆਂ ਬਣਾਉਂਦੇ ਹਾਂ।
ਹਾਂ
ਅਸੀਂ ਆਹ ਜਿਹੜਾ ਫਰੈਸ਼ ਰੈਪਰ ਸੀ ਨਾ, ਬਟਰ ਪੇਪਰ, ਫਿਰ ਸਾਡੇ ਕੋਲ ਆ ਸੀਗਾ, ਫਿਰ ਅਸੀਂ ਇਹਦੇ ਨਾਲ ਉਹਨਾਂ ਨੇ ਕਿਹਾ ਸੀ।
ਹਾਂ, ਬਸ ਐਂ ਕਰ। ਐਕਚੁਅਲੀ ਨਾ ਅਸੀਂ ਕੱਢਣ ਲੱਗੇ ਸੀਗੇ ਖੜ ਕੇ ਉਹ ਰੈਪ, ਉਹਦੇ ਵਿੱਚੋਂ ਠਾਹ ਥੱਲੇ ਡਿੱਗਿਆ।
ਹੂੰ ਹੂੰ
ਜੇ ਥੱਲੇ ਡਿੱਗਿਆ ਸੀ, ਚਾਹੇ ਰਸੋਈ ਦੀ ਸੈਲਫ 'ਤੇ ਡਿੱਗਿਆ, ਫਿਰ ਵੀ ਉਹ 'ਚ ਥੋੜ੍ਹੀ ਪਾ ਦਾਂਗੇ, ਉਸ ਤਾਂ ਰੋਟੀ ਰੈਪ ਕਰਦੇ ਹਾਂ।
ਹੂੰ
ਹੈਂ, ਫਿਰ ਅਸੀਂ ਬਾਹਰ ਕੱਢ ਲਿਆ ਅਤੇ
ਆਹ ਦੇਖੋ, ਫਿਰ ਕੋਈ ਵੀ ਤੁਹਾਡੇ ਘਰੇ ਕੋਈ ਵੀ ਉਹ ਆ, ਇਹਦੇ ਨਾਲ ਇਸ ਤਰ੍ਹਾਂ
ਪੈਰਾਂ ਨੂੰ ਕੁੱਟਣਾ ਉਹਨੇ।
ਪੈਰਾਂ ਨੂੰ ਥੱਪ ਥਪਾਉਣਾ ਐਵੇਂ, ਬਾਹਾਂ ਨੂੰ ਲੱਤਾਂ ਨੂੰ ਵੀ ਐਵੇਂ ਥੱਪ ਥਪਾ ਸਕਦੇ ਹਾਂ ਆਪਾਂ।
ਹਾਂ,
ਸਾਰੀ ਬਾਡੀ ਦਾ ਹੀ ਹੈ ਨਾ ਸਰਕੂਲੇਸ਼ਨ, ਬਲੱਡ ਸਰਕੂਲੇਸ਼ਨ ਹੋ ਜਾਂਦਾ, ਚੱਲ ਪੈਂਦਾ। ਸਾਰੀਆਂ ਆਪਾਂ ਲੈਗਜ਼ ਨੂੰ ਆਹ ਦੇਖੋ ਐਵੇਂ ਕਰ ਸਕਦੇ ਹਾਂ ਅਤੇ ਬਾਹਾਂ ਨੂੰ ਵੀ। ਜੇ ਆਪਣੇ ਨਾ ਬਾਡੀ ਦੀ ਆਪਣੇ ਤੋਂ ਮਸਾਜ ਨਹੀਂ ਹੁੰਦੀ ਤਾਂ ਆਪਾਂ ਇਸ ਨੂੰ ਐ ਆਪਣੇ ਬਾਡੀ ਨੂੰ ਇਸ ਤਰ੍ਹਾਂ ਥੱਪ ਥਪਾ ਕੇ ਜਿਹੜਾ ਬਲੱਡ ਸਰਕੂਲੇਸ਼ਨ ਉਹ ਠੀਕ ਕਰ ਸਕਦੇ ਹਾਂ। ਆਹ ਦੇਖੋ ਅੱਡੀ ਦਾ ਕਰਦੇ ਸੀ ਆਪਾਂ ਤਾਂ, ਆਹ ਐਵੇਂ ਐਵੇਂ ਅੱਡੀ 'ਤੇ ਪਤਾ ਲੱਗਣਾ ਚਾਹੀਦਾ, ਥੋੜ੍ਹਾ ਤੇਜ਼ ਕਰਨਾ।
ਜਾਂ ਤੇਲ ਨਾਲ ਮਾਲਿਸ਼।
ਆਹ ਦੇਖੋ
ਮੇਰੇ ਨਾ ਮਾਰਿਓ,
ਹੁਣ ਐ ਫੇਰ ਹੀ ਐ ਜਿਵੇਂ ਆਪਾਂ ਫੇਰਦੇ ਆਏ, ਐਵੇਂ ਨਹੀਂ ਆਏ।
ਮੇਰਾ ਫੋਨ ਆ ਹੱਥ 'ਚ।
ਐਵੇਂ ਫੇਰਨਾ, ਠੀਕ ਹੈ। ਤੇ ਐਕਸਰਸਾਈਜ਼ ਹੋ ਗਈਆਂ ਫਿਰ। ਤੇ ਆਪਣਾ ਜਿਹੜਾ ਹੈ ਨਾ 10 ਮਿੰਟ ਸੁਬਾਹ, 10 ਮਿੰਟ ਸ਼ਾਮ ਨੂੰ, ਨਹੀਂ ਹੁਣ ਤੁਹਾਨੂੰ ਪਾਣੀ ਲੈ ਲੈਣਾ ਗੁਣਗੁਣਾ, ਠੰਡਾ ਪਾਣੀ ਲੈਣਾ ਬਰਫ਼ ਵਾਲਾ, ਉਹਦੇ ਵਿੱਚ ਥੋੜ੍ਹਾ ਜਿਹਾ ਸੇਧਾ ਨਮਕ ਪਾ ਲੈਣਾ, ਅੱਧਾ ਚਮਚਾ। ਉਹਦੇ ਵਿੱਚ ਪਾਣੀ ਵਿੱਚ ਪੈਰ ਭਿਗੋ ਕੇ ਰੱਖਣੇ ਨੇ।
ਕੋਈ ਵੀ ਤਸਲਾ ਲੈ ਲਿਓ।
ਕੋਈ ਵੀ ਬੱਠਲ ਲੈ ਲਓ, ਬਾਲਟੀ ਲੈ ਲਓ, ਜਿਹਦੇ 'ਚ ਤੁਹਾਡੇ ਪੂਰੇ ਇੱਥੇ ਤੱਕ ਪੈਰ ਡੁੱਬਣ, ਇੱਥੇ ਤੱਕ। ਇਹਨਾਂ ਨੂੰ 10 ਮਿੰਟ ਮਾਰਨਿੰਗ ਡੁਬਾਉਣਾ ਪਾਣੀ 'ਚ, ਗੁਣਗੁਣੇ ਪਾਣੀ 'ਚ। ਤੇ ਐਵੇਂ ਨਾ ਹੋਵੇ ਬਹੁਤ ਗਰਮ ਪਾ ਲਓ, ਪੈਰ ਮੱਚ ਜਾਣ। ਆਮ ਨੋਰਮਲ ਪਾਣੀ ਜਿਵੇਂ ਟੈਂਕੀ ਦਾ ਹੁੰਦਾ, 10 ਮਿੰਟ ਈਵਨਿੰਗ, 10 ਮਿੰਟ ਮਾਰਨਿੰਗ, ਤੁਹਾਡੇ ਫਿਰ ਠੀਕ ਹੋ ਜਾਣਗੇ। ਫਿਰ ਇੱਕ ਨਾ ਸਾਡੇ ਫਿਰ ਅਸੀਂ ਤਾਂ ਟਵਿਸਟਰ ਲਿਆ ਹੋਇਆ, ਆਹ ਟਵਿਸਟਰ 'ਤੇ ਤੁਸੀਂ 5 ਮਿੰਟ ਐਕਸਰਸਾਈਜ਼ ਕਰ ਸਕਦੇ ਹੋ।